ਅਣਖ ਤੇ ਮੱਝਾਂ ਅੱਜ ਆਪਾਂ ਛੱਪੜ 'ਚ ਲੈ ਕੇ ਆ ਚੁੱਕੇ ਹਾਂ।
Welcome ਬਾਬਾ ਜੀ, welcome
ਜਿੰਨੇ ਮੇਰੇ ਭਰਾ ਡੇਅਰੀ ਫਾਰਮ ਕਰਦੇ ਆ, ਜਰੂਰ ਕਮੈਂਟ ਕਰਿਓ, ਜਰੂਰ ਪਹੁੰਚਿਓ ਤੇ ਆਜੋ, ਪਹੁੰਚੋ ਪਹਿਲਾਂ ਤਾਂ ਲਾਈਵ ਤੇ ਹੁਮ ਹੁਮਾ ਕੇ।
and welcome ਦਾ ਬਹੁਤ ਬਹੁਤ ਧੰਨਵਾਦ। Please follow my page. Komal ji, welcome.
Manreet ਓਏ, ਉਹ ਸਟੈਂਡ ਲੈ ਜਾ ਕੇ ਪੁੱਤ ਮੇਰਾ ਸਟੈਂਡ ਲੈ ਕੇ ਦੀ ਮੇਰਾ।
ਬਹੁਤ ਪੇਜ ਤੇ ਤੇ ਵੱਧ ਤੋਂ ਵੱਧ ਕਮੈਂਟ ਕਰੋ ਕਿਹੜੇ ਕਿਹੜੇ, ਵੇਅਰ you from, ਕਿੱਥੋਂ ਕਿੱਥੋਂ ਪਹੁੰਚ ਰਹੇ ਹੋ। Please comment and like, share, heart ਜ਼ਰੂਰ ਭੇਜੋ। ਕੈਰਲਿਨ ਜੀ, welcome. Star ਵੀ ਭੇਜ ਕੇ ਤੁਸੀਂ ਆਪਣੀ ਮਦਦ ਕਰ ਸਕਦੇ ਹੋ। Give me star and help me. C O T O.
ਬਹਿ ਜਾਓ, ਬਹਿ ਜਾਓ, ਬਹਿ ਜਾਓ, ਲੈ ਲਓ ਆਨੰਦ ਗਰਮੀ ਦੇ।
Welcome ਸੈਲਾ, ਸੈਲਾ welcome.
ਗਰਮੀ ਬਹੁਤ ਆ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਲ ਟਾਈਮ ਜੀ, welcome. ਕਲਾਸਿਨ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਓ ਜੀ, ਕੀ ਹਾਲ ਚਾਲ ਹੈ? ਅੱਜ ਗੱਲਬਾਤ ਕਰਦੇ ਹਾਂ ਆਪਾਂ ਮੱਝਾਂ ਤੇ।
ਪਲੈਜ਼ੈਂਟ।
ਮੱਝਾਂ ਨੂੰ ਖੁੱਲ੍ਹਾ ਨਵਾਉਣਾ ਚਾਹੀਦਾ ਜਾਂ ਬੰਬੀ ਤੇ ਨਵਾਉਣਾ ਚਾਹੀਦਾ? ਤੇ ਆਪਾਂ ਛੱਪੜ ਤਿਆਰ ਕੀਤਾ ਖੁੱਲ੍ਹਾ, ਤੇ
ਉਧਰ ਆਪਣਾ
ਕਾਫੀ ਬੰਦੇ ਲੰਘਦੇ ਟੱਪਦੇ ਦੱਸਦੇ ਆ ਵੀ ਖੁੱਲ੍ਹੀਆਂ ਜਿਹੜੀਆਂ ਮੈਸਾਂ ਨਹਾਉਂਦੀਆਂ ਚੰਗਾ ਹੁੰਦਾ, ਉਹਨਾਂ ਲਈ ਸਿਹਤ ਲਈ ਵੀ ਚੰਗਾ ਹੁੰਦਾ।
ਨਾ ਲੈਂਦੇ ਪੁੱਤ, ਕੋਈ ਨਹੀਂ ਖਾਂਦੀ ਹੈ ਕੋਈ eating the and follow sun.
ਤੇ ਉਧਰ Security ਲੱਗੀ ਹੋਈ ਹੈ ਪੂਰੀ, ਤਾਰ ਵਿਆਰ ਤਿਆਰ ਬਰ ਤਿਆਰ।
Welcome Trey and welcome Mehta ji, welcome. ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਤੇ
Welcome my page and follow, please follow my page, like, share and comment. And she lady finger,
ਨਹੀਂ ਹੁੰਦਾ।
she lady finger ਸੀ ਹੈ ਪੁੱਤ, ਇਹ ਸੀ ਹੈ ਸੀ
ਨਾ ਇੱਧਰ ਦੇਖ ਲਾ ਮੂਹਰੇ ਮੁੰਡਿਓ, ਕੁਰਸੀਆਂ ਚੱਕ ਲਿਓ ਇੱਕ ਇੱਕ।
ਮੁੜੋ ਮੁੜੋ, ਜਾਣਾ ਖੜਨਾ ਔਖਾ ਯਾਰ। ਅਭੀ ਤਾਂ ਹੈਗਾ ਚੱਕ।
ਨਾ ਓਏ, ਬਖੜੀ ਦਾ ਨੀਗਾ,
Welcome all my page.
ਬੈਠ ਜਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ, ਬੈਠੋ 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 ਬੈਠੋ।
ਮਾਰਾ ਮਾਰੀ ਨਹੀਂ।
ਕੁਛ ਨਹੀਂ, ਕੁਛ ਨਹੀਂ। ਹਾਂ, ਸਿਕਿਉਰਿਟੀ ਹੈ, ਮੈਂ ਸਿਕਿਉਰਿਟੀ ਹੈ ਭੁੱਲਰ security.
ਲਿਆ ਪੁੱਤ ਓਏ।
Munna, welcome my page. Munna, Munna,
ਇਹ ਸਾਡੀ ਮਹਿਰੀਤ ਕੌਰ, smell ਆ ਰਹੀ ਹੈ ਕਹਿੰਦੀ ਮੈਨੂੰ।
welcome ਹੈ ਜੀ, welcome for like and share, comment and follow me. Punjab ਨੂੰ ਫੋਲੋ ਕਰੋ ਵੱਧ ਤੋਂ ਵੱਧ। ਹੋ ਰਿਹਾ ਸਨਸੈਟ ਹੋ ਰਿਹਾ ਹੈ।
ਲਓ ਜੀ ਮੰਦਰੋ, ਇੱਧਰ ਸੂਰਜ ਛੁਪ ਰਿਹਾ ਤੇ ਇੱਧਰ ਮੱਝਾਂ ਆਪਾਂ ਛੱਡ ਲਈਆਂ
Enjoy, peaceful enjoy
ਮੈਂ ਫਿਰ
ਛੱਪੜ ਦੇ ਵਿੱਚ।
ਮੈਂ ਫਿਰ
ਤੂੰ ਬੋਲਣਾ ਨਹੀਂ ਕੁਛ,
sun.
ਤੁਸੀਂ ਬੋਲੋ।
ਮੇਰੀ ਆਵਾਜ਼ ਨਹੀਂ ਜਾਣੀ ਫਿਰ ਉੱਥੇ।
ਜਾਓ।
Welcome ਹੈ ਜੀ, welcome ਹੋ ਗਿਆ ਸਾਰਿਆਂ ਦਾ, ਬਹੁਤ ਬਹੁਤ
ਤੇ
ਤੁਸੀਂ ਬਾਈਕ ਲਾ ਲਿਆ ਕਰੋ ਨਾ।
ਧੰਨਵਾਦ।
ਹੈਂ?
ਤੁਸੀਂ ਮਾਈਕ ਨਹੀਂ ਲਾਉਂਦੇ ਤਾਂ ਹੀ ਕਰਕੇ ਮਾਰ ਰਹੇ।
ਹੈਂ, ਮਾਈਕ ਪੁੱਤ ਚਾਰਜ ਕਰਨ ਵਾਲੇ ਪਏ ਆ।
ਦੇਖ, ਪਾਣੀ ਦੇ ਅੰਦਰ ਵੀ ਫਲੋਟਿੰਗ ਕਰਵਾ ਦਿੰਦੇ ਫੂਲ ਪਾਣੀ ਦੇ ਅੰਦਰ।
ਨਾ ਓਏ, ਬਹਿ ਜਾਓ ਟਿਕ ਕੇ। ਕਿੱਥੇ ਓਏ? ਅੱਜ ਤੁਸੀਂ ਕਿੱਥੇ ਗਏ ਸੀਗੇ?
ਨਜ਼ਾਰੇ ਆਪਦੀ ਜ਼ਿੰਦਗੀ ਦੇ।
ਫੂਲ।
ਅੱਛਾ,
ਉਹ ਨਹੀਂ ਬਹਿੰਦੀ, ਜੋ ਬੈਠਣ ਲੱਗ ਗਈ ਸਾਰਾ ਆਪਣਾ ਸਫਰ ਹੋ ਜਾਂਦਾ। ਸਾਰਿਆਂ ਨੂੰ ਪਤਾ ਗਰਮੀ ਅੱਜ ਬਹਿ ਜੀ ਕੇ ਸਾਰੀਆਂ ਟਿੱਕੀਆਂ ਖੜੀਆਂ ਤੇ ਇਕੱਲੀ ਨਹੀਂ ਬੈਠ ਸਕਦੀ। Welcome welcome ਹੋ ਗਿਆ।
ਨਾ ਹੜ, ਡੰਡੇ ਪੈਣਗੇ ਫਿਰ ਤੇਰੇ।
ਗਿਆ ਸੋਨੂ ਵੀਰ ਭਾਈ ਆਪਣੇ ਲਾਈਵ ਤੇ
ਤਾਇਆ ਜੀ,
ਹਾਂਜੀ,
ਪਹੁੰਚਿਆ। Welcome all, please
ਤੇ ਮੈਨੂੰ ਫੜਾ, ਮੈਂ ਫੜੂੰਗਾ ਤੁਹਾਡਾ।
ਨਹੀਂ ਪੁੱਤ ਯਾਰ,
like and share my page
ਹੈਂ, ਫੜਾ ਜਾ।
ਉਹ ਬੜੀ ਮੁਸ਼ਕਲ ਨਾਲ ਆਉਂਦੇ ਪੁੱਤ ਬੰਦੇ,
video, like, follow and text.
ਮੁਸ਼ਕ ਥੋੜੀ ਪੜਦੀ ਹੂੰ।
ਹੋਰ ਮੁਸ਼ਕਲ ਨਾ।
Welcome ਬਾਈ, ਵੀ ਆ ਗਿਆ ਖਾਣਾ ਇੰਡੀਅਨ ਕੋਈ ਨਹੀਂ ਆਇਆ।
ਹਟ ਜਾ ਫਿਰ, ਲੜ ਪਈਆਂ
Welcome all N R I
ਇਹਨਾਂ, ਨੱਕ ਡਬੋ ਲੈਣਗੀਆਂ ਇਹ। ਹਟ ਓਏ, ਖੋਲਾ
all foreigner foreigner ਆ ਸਾਰੇ। ਹਾਂ, ਚਲਾ ਮਾਰੋ ਵੀ ਅਟੈਕ ਕਰੋ, ਅਟੈਕ
ਦਿਓ, ਕਿੱਡਾ ਸਾਹ ਇਹਨਾਂ ਦਾ ਥੱਲੇ ਆ ਦੋਵੇਂ।
ਅਟੈਕ ਕਰੋ। ਸਿੰਘ ਨਾਲ ਲੜਾਈ ਖੜੀਆਂ ਹੁਣ,
ਨਾ ਨਾ,
ਮਾਰੋ ਵੀ ਤੇ ਮਾਰ ਮਾਰ ਵੀ ਮਾਰ।
ਚੱਲ ਦੇਖ ਕਿੰਨਾ ਸਾਹ ਲੈਂਦੀਆਂ, ਦੇਖ।
ਮੇਰਾ ਸਿੱਧਾ ਭੱਜਿਆ ਦਾ
ਚੱਲ ਚੱਲ ਉਧਰ।
ਬੰਦੇ ਖੋਲੇ ਦਾ। ਉਹ ਸਾਡੀ ਮਨਦੀਪ ਕੌਰ ਸੋਚੀ ਆ ਕੀ ਲਿਖਿਆ ਹੋਇਆ ਬਹੁਤ ਹੈ, The sun is bravely going down low and
ਮੈਨੂੰ ਨੌਕਰੀ ਲੱਗੀ, ਮੈਨੂੰ ਸਮੈਲ ਆਈ ਜਾਂਦੀ ਹੈ।
India India.
India
ਮੈਂ ਵੀ ਤੇਜ਼ ਬਾਹਰ ਛੇਤੀ ਥੱਲੇ ਜਾ ਰਿਹਾ ਸਨ।
India India
Punjab.
India, Punjab district Bathinda. Talwandi.
ਨਾ ਓਏ, ਹਟ ਜਾ, ਵਿੱਚ ਵੜਨਾ ਪਊ ਮੈਨੂੰ ਫਿਰ।
Thanks ਜੀ, ਬਹੁਤ ਬਹੁਤ ਧੰਨਵਾਦ।
ਹਟ ਇਧਰ ਚੱਲ, ਬਹਿ ਜਾਓ ਟਿਕ ਕੇ। ਨਾ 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 ਨਾ, ਹਾਂ, ਇਹਦਾ ਸੂਰਜ ਜਿਹੜਾ ਡੁੱਬ ਚੁੱਕਿਆ ਬਿਲਕੁਲ। ਤੇ ਇੱਧਰ ਮਨਰੀਤ ਕੌਰ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੀ ਹੈ, ਕਹਿੰਦੀ ਮੈਂ ਖੜੀ ਹਾਂ ਇੱਥੇ, ਹਨਾ।
ਮੈਨੂੰ ਟਾਫੀ ਖਾਂਦੇ ਨੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਟੌਫੀ ਖਾ ਲਾ। ਬਹਿ ਜਾਓ ਬਹਿ ਜਾਓ, ਆ ਨਹਾਈ ਜਾਂਦੀ ਹੈ ਇਕੱਲੀ, ਇਹ ਨਹੀਂ ਨਹਾਉਂਦੀਆਂ।
Welcome all, welcome welcome
ਬੈਠ ਜਾਓ ਬੈਠ ਜਾਓ।
welcome welcome India. ਸਾਰਿਆਂ ਨੂੰ ਤੋੜ India
ਕਿੰਨੇ ਲੋਕ ਆ ਗਏ?
ਜ਼ੀਰੋ।
ਹਾਂ ਹਾਂ, ਲੋ ਮੈਂ ਬਣਾਉਣਾ ਫੇਰ ਤੁਹਾਡੀ ਫੋਟੋ ਤੋੜ ਗਿਆ ਉਹਦਾ।
ਨਹੀਂ ਆਉਂਦੇ ਮੇਰੀ ਫੋਟੋ ਤੇ, ਨਹੀਂ ਆਉਂਦੇ, ਡਰ ਡਰਦੇ ਆ ਮੈਥੋਂ।
ਜਾ ਕੇ ਅੱਛਾ ਦੇ ਦੋ ਮੈਨੂੰ, ਦੋ ਦੋ ਦੋ।
ਖੜ ਜਾ ਪੁੱਤ ਯਾਰ, ਨਹੀਂ ਪੁੱਤ ਯਾਰ, ਉਧਰ ਹੀ ਰੱਖੀ ਫਿਰ,
ਹੈ। Welcome all, please like and share and comment my page, follow ਕਰ ਲਓ, please follow my page.
ਤੁਹਾਡਾ ਮੂੰਹ ਦਿਖਾ ਦੂੰ ਮੈਂ
Welcome ਬਾਈ ਸਾਰਿਆਂ ਦਾ welcome. Can you
ਖਾਣਾ।
ਉਧਰ ਰੱਖ ਪੁੱਤ।
speak
ਬੈਠ ਜਾ ਬੈਠ ਜਾ, ਖੋਲਿਆ।
no
ਨਾ ਨਾ, ਮੈਂ ਤਾਂ ਆਖਿਆ ਕਿ ਖਾਂਦੇ।
ਇੱਕ ਲਾਈਕ ਲਿਆ, ਇੱਕ ਬੰਦਾ ਲਿਆ।
ਨਾ ਹੜ ਸਿੰਘ ਫਸਾਉਂਗੀਆਂ, ਹੜ
ਨੋ।
ਨਾ।
ਫਿਰ ਤਾਇਆ ਜੀ ਨੂੰ ਉੱਧਰ ਵੜਨਾ ਪਊਗਾ।
ਹੋਰ ਨਾ ਵੱਢਣੇ ਪੈਣਗੇ ਸਿੰਘ,
ਹਾਂ ਜੀ।
ਹਮ
ਤੋੜ ਕੇ ਨਿਕਲਣਗੇ, ਤੋੜ ਕੇ।
ਹਮ, ਉਹ ਵੀ ਧਾਗੇ ਨਾਲ ਘਿਸ ਘਿਸ ਕੇ।
ਹਾਂ, ਤਾਰ ਨਾਲ, ਤਾਰ ਨਾਲ, ਧਾਗੇ ਨਾਲ।
ਹੈਂ?
ਹਾਂਜੀ ਏਕਮ ਜੀ,
ਉਹ ਦੇਖੋ ਕਿੰਨਾ ਸਨਸੈਟ ਹੋ ਗਿਆ।
ਕਿੰਨਾ ਸੋਹਣਾ ਸਨਸੈਟ ਹੋਇਆ ਕਿ ਨਾ?
ਸ਼ੁਕਰੀਆ, ਬਹੁਤ ਵਧੀਆ, ਧੰਨਵਾਦ ਰੇਸ਼ਮ ਸਿੰਘ।
ਹਮ, ਸਾਨੂੰ ਬਹੁਤ।
ਆਪਣਾ ਤਾਂ ਫੋਲੋ ਹੀ ਆ ਜਿਹੜੇ ਗੋਰੇ ਕਾਲੇ
ਦੇਖੋ, ਦਿਖ ਰਿਹਾ ਤੁਹਾਨੂੰ?
ਉਹ ਦੇਖੋ ਅੱਧਾ ਹੋ ਗਿਆ।
ਆਪਣੇ ਪੰਜਾਬੀ ਦੇ ਪੇਜ ਤੇ ਇਹਨਾਂ ਨੂੰ ਕਹਿ ਰਹੇ
ਇਹ ਜੇ ਦੀਂਦੇ ਨਹੀਂ ਕੁਛ।
ਅੱਧਾ ਹੋ ਗਿਆ ਉਹ।
ਹੈ।
ਨਹੀਂ, ਇਹਨੂੰ ਲੰਮਾ ਕਰਕੇ ਕਰਨਾ ਨਾ।
ਸਾਡਾ ਪੰਜਾਬ ਦੀਆਂ ਆਈਆਂ ਬੈਠੇ ਨਾ ਅਮਰੀਕਨ ਸਟਾਈਲ ਆਈਟਾ ਇਹ ਪੁੱਛ ਰਹੀਆਂ ਕਿੱਥੋਂ ਬਿਲੋਂਗ ਕਰਦੇ ਹੋ। ਸਾਡਾ
ਹੂੰ
Thank you.
ਹੂੰ
ਨੋ ਨੋ
ਇਹਨੂੰ ਕਿਹੜਾ ਅੱਧਾ ਵੱਡਾ?
ਹੈਂ, ਨਾ ਡਿੱਗ ਵਿੱਚ ਨਾ ਖੇਡਦੀ ਪਾਣੀ ਦੇ।
ਹਮ, ਹਾਂ, ਵੱਡਾ। ਇਹ ਲਾਈਵ ਚੱਲੀ ਜਾਂਦਾ।
ਆਉਣਗੇ ਹੌਲੀ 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 ਆਉਣਗੇ YouTube ਤੇ।
Not eat.
ਆ ਇੱਕ ਬੰਦਾ ਖੜਾ ਕੇ ਰੱਖ ਨੂੰ।
ਹਾਂ, rice and
ਲਓ ਜੀ, ਧੰਨਵਾਦ ਤੁਹਾਡਾ, ਤੁਸੀਂ live ਤੇ ਆਏ ਹੋ। ਤੇ ਅੱਜ ਆਪਾਂ ਮੱਝਾਂ ਛੱਡੀਆਂ ਹੋਈਆਂ ਖੁੱਲੀਆਂ ਤੇ
ਇੱਕ ਬੰਦਾ ਆ ਗਿਆ।
only rice and wheat on corn.
ਹੂੰ
ਲਓ, ਮੈਂ ਮੈਂ ਬਣਾਉਣਾ ਹੁਣ, ਮੈਂ ਤੁਹਾਡਾ ਫੇਸ ਦਿਖਾਓ।
ਗਿਆ ਉਹਦਾ
ਹੈਂ?
In America we will eat.
ਆ ਦਾ ਦਾ ਦਾ
ਹੜੇ ਦੁਬਾਰੇ ਦੂਜੇ ਰੋਡ ਲਾਵਾਂਗੇ ਆਪਾਂ। YouTube ਤੇ ਕਰਦੀ ਹੈ ਲਾਈਵ, ਹਾਂ, ਫੇਸਬੁੱਕ ਤੇ।
Yeah,
ਫੇਸਬੁੱਕ ਤੇ।
okay.